ਜੀ ਸਰ।
ਤੇ ਡ੍ਰਿਪ ਵਗੈਰਾ ਲਾਏ, ਪੇਨ ਠੀਕ ਨਹੀਂ ਹੋ ਰਿਹਾ ਸੀ, ਤਾਂ ਡਾਕਟਰ ਨੇ ਸਲਾਹ ਦਿੱਤੀ ਵੀ ਤੁਸੀਂ ਇਹਨਾਂ ਦਾ ਅਲਟਰਾਸਾਊਂਡ ਕਰਵਾਓ।
ਠੀਕ ਹੈ ਸਰ।
ਜਦੋਂ ਮਾਤਾ ਜੀ ਦਾ ਅਲਟਰਾਸਾਊਂਡ ਕਰਵਾਇਆ ਤਾਂ ਉਹਦੇ ਵਿੱਚ ਛੱਬੀ ਐਮ ਐਮ ਦਾ ਸਟੋਨ ਬਣਿਆ ਹੋਇਆ ਸੀਗਾ।
ਅਮ, ਅਮ, ਗੁਰਦੇ ਦੇ ਪਿੱਤੇ ਦਾ ਸਰ, ਠੀਕ ਹੈ ਜੀ।
ਪਿੱਤੇ ਦੇ ਵਿੱਚ, ਪਿੱਤੇ ਦੇ ਵਿੱਚ। ਤੇ ਇੰਨੀ ਵੱਡੀ ਮਤਲਬ ਪੱਥਰੀ ਦੇਖ ਕੇ ਡਾਕਟਰ ਕਹਿੰਦੇ ਵੀ ਬਹੁਤ ਘੱਟ ਇੰਨੀ ਵੱਡੀ ਪੱਥਰੀ ਬਣਦੀ ਆ, ਤੇ ਬੜੇ ਹੈਰਾਨ ਹੋਏ ਵੀ ਤੁਸੀਂ ਪਹਿਲਾਂ ਕਦੇ ਪੇਨ ਨਹੀਂ ਹੋਏ, ਤੁਸੀਂ ਕਦੇ ਆਪਰੇਸ਼ਨ ਕਿਉਂ ਨਹੀਂ ਕਰਵਾਇਆ ਪਹਿਲਾਂ? ਅਸੀਂ ਕਿਹਾ ਵੀ ਪਹਿਲਾਂ ਹੀ ਹੁਣੀ ਪੇਨ ਹੋਇਆ ਸੀਗਾ ਇਹਦਾ ਮਤਲਬ।
ਉਹਨਾਂ ਨੇ ਫਿਰ ਆਪਰੇਟ ਦੀ ਸਲਾਹ ਦਿੱਤੀ ਤੁਹਾਨੂੰ ਜੀ?
ਹਾਂਜੀ, ਬਿਲਕੁਲ ਆਪਰੇਟ ਕਹਿੰਦੇ ਜਲਦੀ ਤੋਂ ਜਲਦੀ ਆਪਰੇਟ ਕਰਵਾ ਲਓ ਵੀ ਇਹ ਤਾਂ ਬਹੁਤ ਜ਼ਿਆਦਾ ਪਿੱਤਾ ਵੀ ਫਟ ਸਕਦਾ ਇਹਦੇ ਨਾਲ।
ਠੀਕ ਹੈ ਸਰ।
ਤਾਂ ਉਸ ਤੋਂ ਬਾਅਦ ਕੀ ਹੋਇਆ ਫਿਰ, ਕੁਦਰਤੀ ਇਹ ਤੁਹਾਡਾ ਜਿਹੜਾ ਪ੍ਰੋਡਕਟ ਸੀਗਾ ਇਹ ਅਸੀਂ ਦੇਣਾ ਸ਼ੁਰੂ ਕੀਤਾ।
ਠੀਕ ਹੈ ਜੀ। ਠੀਕ ਹੈ ਜੀ।
ਹਾਲਾਂਕਿ ਸਾਨੂੰ ਪਤਾ ਨਹੀਂ ਸੀ ਪੱਥਰੀ ਵਾਸਤੇ, ਵੈਸੇ ਹੀ ਕਹਿੰਦੇ ਵੀ ਜਿਵੇਂ ਅਹ, ਹਾਂਜੀ, ਜਿਵੇਂ ਉਹਨਾਂ ਨੂੰ ਥੋੜਾ ਜਿਹਾ ਤੇਜ਼ਾਬ ਜ਼ਿਆਦਾ ਬਣਨ ਲੱਗ ਗਿਆ ਸੀਗਾ ਤਾਂ ਹਜਮ ਘੱਟ ਆਉਂਦਾ ਸੀਗਾ, ਉਸ ਵਾਸਤੇ ਕਹਿੰਦੇ ਇਹਦੇ ਨਾਲ ਠੀਕ ਹੋ ਜਾਊਗਾ।
ਉਹ ਆਪਾਂ ਸਰ ਵੈਸੇ ਐਕਟੀਵਿਟੀ ਵਾਸਤੇ ਦਿੱਤਾ ਸੀ, ਸਰੀਰ ਦੀ ਸਰਵਿਸ ਵਾਸਤੇ। ਠੀਕ ਹੈ ਜੀ। ਉਹ ਪ੍ਰੋਬਲਮਾਂ ਤੇ ਕੋਈ ਫਰਕ ਪਿਆ ਮਾੜਾ ਮੋਟਾ?
ਹਾਂਜੀ, ਉਹ ਬਿਲਕੁਲ ਠੀਕ ਹੋ ਗਿਆ ਸੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਜਦੋਂ ਜੂਨ ਦੀਆਂ ਛੁੱਟੀਆਂ ਸੀਗੀਆਂ ਵੀ ਚੱਲ ਸਾਰੇ ਘਰੇ ਬੱਚੇ ਹੁੰਦੇ ਆ, ਤਾਂ ਉਦੋਂ ਆਪਰੇਸ਼ਨ ਕਰਵਾਉਣਾ ਸੀ। ਤੇ ਡਾਕਟਰ ਕਹਿੰਦੇ ਵੀ ਦੁਬਾਰਾ ਤੁਸੀਂ ਅਲਟਰਾਸਾਊਂਡ ਦੀ ਨਵੀਂ ਰਿਪੋਰਟ ਦਿਓ ਸਾਨੂੰ ਕਰਵਾ ਕੇ।
ਠੀਕ ਹੈ ਜੀ।
ਉਹ ਜਦੋਂ ਅਸੀਂ ਅਹ, ਦੁਬਾਰਾ ਰਿਪੋਰਟ ਕਰਵਾਈ ਤਾਂ ਉਹਦੇ ਵਿੱਚ ਸਿਰਫ ਚਾਰ ਐਮ ਐਮ ਦੀ ਸਟੋਨ ਰਹਿ ਗਿਆ ਸੀਗਾ ਉਹ, ਜਦੋਂ ਅਸੀਂ ਦੁਬਾਰਾ ਮਤਲਬ ਅਲਟਰਾਸਾਊਂਡ ਕਰਵਾਇਆ।
ਜੀ ਸਰ। ਠੀਕ ਹੈ ਸਰ। ਉਹ ਰਿਪੋਰਟਾਂ ਸਰ ਤੁਸੀਂ ਸਾਨੂੰ ਦੇ ਸਕਦੇ ਹੋ ਜੀ ਅੱਗੇ, ਤਾਂ ਕਿ ਅੱਗੇ ਕਿਸੇ ਦਾ ਫਿਰ ਕਿੱਦਾਂ ਲੱਗਿਆ ਤੁਹਾਨੂੰ ਪ੍ਰੋਡਕਟ ਬਾਰੇ ਵੀ ਵਧੀਆ ਨੇ?
ਹਾਂਜੀ, ਰਿਪੋਰਟਾਂ ਸ਼ਾਮ ਨੂੰ, ਹਾਂਜੀ, ਰਿਪੋਰਟਾਂ ਦੇ ਦਾਂਗੇ। ਬਹੁਤ ਵਧੀਆ, ਇਸ ਤਾਂ ਸੋਚਿਆ ਵੀ ਨਹੀਂ ਸੀ, ਤਾਂ ਮਤਲਬ ਕਹਿ ਹੀ ਨਹੀਂ ਸਕਦੇ ਇਹਦੇ ਬਾਰੇ ਤਾਂ ਇੰਨਾ ਵਧੀਆ ਰਿਜ਼ਲਟ ਮਿਲਿਆ।
ਇਹ ਬੋਡੀ ਸਰਵਿਸ ਸਾਰਿਆਂ ਨੂੰ ਕਰਵਾਉਣੀ ਚਾਹੀਦੀ ਹੈ ਜੀ।
ਬਿਲਕੁਲ, ਇਸ ਹਿਸਾਬ ਨਾਲ ਕਰਵਾਉਣੀ ਚਾਹੀਦੀ ਹੈ।
ਠੀਕ ਹੈ ਸਰ, ਧੰਨਵਾਦ ਜੀ।